ਘੇਰ ਕੇ ਇਸ ਨੇ ਮੇਰੇ ਨਾਲ ਝੜਪ ਕੀਤੀ, ਜਿੱਥੇ ਹੱਥੋਂ ਪਾਈ ਅਸੀਂ ਦੋਨੇ ਹੋ ਗਏ ਜੀ। ਇਹ ਵੀ ਡਿੱਗਿਆ, ਮੈਂ ਵੀ ਡਿੱਗਿਆ ਜੀ। ਇਹਨੇ ਮੇਰੇ ਮਾਰੀਆਂ ਹੋਣੀਆਂ, ਮੈਂ ਇਹਦੇ ਮਾਰੀਆਂ ਹੋਣੀਆਂ।
ਤੁਸੀਂ ਕਿਹੜੀ ਬਹਾਦਰੀ ਕਰ ਲਈ ਯਾਰ ਇੱਕ ਬਜ਼ੁਰਗ ਨੂੰ ਕੁੱਟ ਕੇ? ਕਿਉਂ ਕੁੱਟਿਆ ਬਾਈ ਤੁਸੀਂ ਬਜ਼ੁਰਗ?
ਸਾਡੇ ਘਰ ਦੇ ਮੂਹਰੇ ਮੇਰੀ ਮੰਮੀ ਕਣੀ ਇਹਨੇ ਮੁੱਛਾਂ ਚਾੜੀਆਂ ਨੇ ਜੀ। ਮੁੱਛਾਂ ਚਾੜ ਕੇ ਇਸ਼ਾਰੇ ਗਲਤ ਕੀਤੇ ਨੇ।
ਸਾਡੇ ਕੋਲ ਵੀਡੀਓ ਐਵੀਡੈਂਸ ਵੀ ਆ, ਅਸੀਂ Police ਨੂੰ ਦਿੱਤਾ ਜਿਹ 'ਚ ਇਹ ਗੰਦੇ ਇਸ਼ਾਰੇ ਕਰ ਰਿਹਾ। ਉਹ 'ਚ ਆਡੀਓ ਵੀ ਆ, ਕੈਮਰੇ 'ਚ ਆਡੀਓ ਰਿਕਾਰਡਿੰਗ ਹੋਈ ਆ ਵੀ ਗਾਲਾਂ ਕੱਢ ਰਿਹਾ।
ਉਹਨਾਂ ਦੇ ਨਾਲ ਤੁਹਾਡੀ ਕੀ ਰੰਜਿਸ਼ ਹੈ ਜਿਸ ਕਰਕੇ ਉਹ ਤੁਹਾਡੇ ਕਨੀ ਮੁੱਛਾਂ ਚਾੜਦੇ ਨੇ, ਜਾਂ ਫਿਰ ਤੁਸੀਂ ਦੱਸਿਆ ਵੀ ਉਹ ਗਲਤ ਇਸ਼ਾਰੇ ਕਰਦੇ ਨੇ?
ਕਿਰਤੀ Kisssan union ਦੇ ਪ੍ਰੈਸ਼ਰ ਨਾਲ ਸਾਡੇ ਤੇ ਆਮ ਲੋਕਾਂ ਦੇ ਪਰਚੇ ਕਰਾ ਕੇ ਉਹਨਾਂ ਨੂੰ ਗੈਂਗਸਟਰ ਬਣਾ ਰਹੇ ਨੇ ਜੀ। ਉਸ ਤੋਂ ਬਾਅਦ ਅੱਜ ਮੇਰੇ ਤੇ ਨਵਾਂ ਪਰਚਾ ਇੱਕ ਹੋਰ ਹੋਇਆ ਜੀ 751 ਦਾ।
ਇਹਨਾਂ ਨੂੰ ਇਹ ਡਰ ਸੀ ਵੀ ਸੜਕ ਰੋਕਣਗੇ, ਟ੍ਰੈਫਿਕ ਜਾਮ ਹੋਊਗਾ, ਡਰਦੇ ਨੇ ਵੀ ਧਰਨਾ ਲੱਗੂਗਾ, ਵੀ ਆਪਾਂ ਚਲੋ ਐਂ ਕਰਦੇ ਹਾਂ ਵੀ ਪਰਚਾ ਦੇ ਦਿੰਦੇ ਹਾਂ। ਸਾਨੂੰ ਇਹ ਵੀ ਕਿਹਾ ਵੀ ਛੋਟਾ ਜਿਹਾ ਪਰਚਾ, ਇੱਕ ਦਿਨ 'ਚ ਬਾਹਰ ਆ ਜਾਓਗੇ ਯਾਰ, ਇੰਨੇ 'ਚ ਖੁਸ਼ ਹੋ ਜਾਣਗੇ। ਸਾਡੇ ਕੋਲੋਂ ਵੀ Police ਵਾਲੇ ਕਹਿੰਦੇ ਵੀ।
ਸਤਿ ਸ਼੍ਰੀ ਅਕਾਲ, Puadh web tv ਦੇਖ ਰਹੇ ਹੋ ਤੁਸੀਂ, ਮੈਂ Dhanwant Singh Ghuman. ਕੱਲ ਮੀਡੀਆ ਦੇ ਵਿੱਚ ਇੱਕ ਖਬਰ ਨਸ਼ਰ ਹੁੰਦੀ ਹੈ ਜਿਸ ਦੇ ਵਿੱਚ ਦਿਖਾਇਆ ਜਾਂਦਾ ਹੈ ਕਿ Lehra Gagga ਦੇ ਨਾਲ ਲੱਗਦੇ ਪਿੰਡ ਖਾਈ ਦੇ ਵਿੱਚ ਕੁਝ ਗੈਂਗਸਟਰਾਂ ਦੇ ਵੱਲੋਂ ਇੱਕ ਬਜ਼ੁਰਗ ਦੇ ਉੱਤੇ ਹਮਲਾ ਕੀਤਾ ਗਿਆ। ਹਮਲੇ ਦੇ ਦੌਰਾਨ ਬਜ਼ੁਰਗ ਨੂੰ ਜਿਹੜਾ ਕਿ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਅਤੇ ਇਸ ਦੌਰਾਨ ਜਿਹੜੀ ਗੱਲ ਸਾਹਮਣੇ ਆਉਂਦੀ ਹੈ ਕਿ ਜਿਹੜੇ ਮੁੰਡੇ ਗੈਂਗਸਟਰ ਦੱਸੇ ਜਾ ਰਹੇ ਨੇ ਉਹ ਮੁੰਡੇ ਉਸ ਖਾਈ ਪਿੰਡ ਦੇ ਹੀ ਰਹਿਣ ਵਾਲੇ ਨੇ ਜਿੱਥੋਂ ਦਾ ਉਹ ਬਜ਼ੁਰਗ ਰਹਿਣ ਵਾਲਾ ਹੈ। ਸੋ ਉਹ ਗੈਂਗਸਟਰ ਜਿਨ੍ਹਾਂ ਨੇ ਹਮਲਾ ਕੀਤਾ ਸੀ ਉਸ ਬਜ਼ੁਰਗ ਦੇ ਉੱਤੇ ਮੇਰੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਬਾਈ ਜੀ, ਤੁਸੀਂ ਇੱਕ ਬਜ਼ੁਰਗ ਦੇ ਉੱਤੇ ਹਮਲਾ ਕੀਤਾ ਹੈ, ਇੱਕ ਬਜ਼ੁਰਗ ਦੀ ਕੁੱਟਮਾਰ ਕੀਤੀ ਹੈ, ਤੁਹਾਨੂੰ ਦੱਸਿਆ ਜਾ ਰਿਹਾ ਮੀਡੀਆ ਦੇ ਵਿੱਚ ਕਿ ਗੈਂਗਸਟਰਾਂ ਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ। ਤੁਸੀਂ ਕਿਹੜੀ ਬਹਾਦਰੀ ਕਰ ਲਈ ਯਾਰ ਇੱਕ ਬਜ਼ੁਰਗ ਨੂੰ ਕੁੱਟ ਕੇ? ਕਿਉਂ ਕੁੱਟਿਆ ਬਾਈ ਤੁਸੀਂ ਬਜ਼ੁਰਗ ਨੂੰ?
ਪਹਿਲੀ ਗੱਲ ਤਾਂ ਬਾਈ ਅਸੀਂ ਕੋਈ ਗੈਂਗਸਟਰ ਨਹੀਂ ਹੈਗੇ, ਅਸੀਂ ਆਮ ਘਰਾਂ ਦੇ ਮੁੰਡੇ ਹਾਂ, ਖੇਤੀਬਾੜੀ ਕਰਨ ਵਾਲੇ ਹਾਂ।
ਹੂੰ
ਮੈਂ ਬਾਹਰ ਰਹਿ ਕੇ ਆਇਆ ਆਸਟ੍ਰੇਲੀਆ, ਮੈਂ ਤਾਂ ਕਹੀਂ ਸੋਚ ਕੇ ਆਇਆ ਸੀ ਵਧੀਆ Punjab, Punjab ਵਧੀਆ ਬਾਹਰ ਨਾਲੋਂ।
ਹੂੰ ਹੂੰ
ਮੈਨੂੰ ਨਹੀਂ ਪਤਾ ਸੀ ਇੱਥੇ ਐਂ ਹੋਊਗਾ। ਜਿਹੜੇ ਹਿਸਾਬ ਨਾਲ ਇਹ ਮੀਡੀਆ ਵਾਲੇ ਲਾ ਲਓ ਜਿਨ੍ਹਾਂ ਨੇ ਸਾਡੇ ਖਿਲਾਫ ਪਾਇਆ ਵੀ ਇਹ ਗੈਂਗਸਟਰ ਨੇ, ਇਹ ਹੋ ਸਕਦਾ ਜਥੇਬੰਦੀਆਂ ਦਬਾਅ 'ਚ ਪਾਇਆ ਹੋਵੇ ਜਾਂ ਉਹਨਾਂ ਤੋਂ ਕੋਈ ਪੈਸੇ ਲੈ ਕੇ ਪਾਇਆ ਹੋਵੇ, ਜਿਵੇਂ ਇਹ ਬਣਾਈ ਜਾਂਦੇ ਨੇ।
ਹੂੰ
ਮੈਨੂੰ ਤਾਂ ਲੱਗਦਾ ਕਿਤੇ ਸਾਨੂੰ ਸੱਚੀ ਗੈਂਗਸਟਰ ਨਾ ਬਣਾ ਦੇਣ, ਕਿਤੇ ਸਾਡਾ ਐਨਕਾਊਂਟਰ ਹੀ ਨਾ ਹੋ ਜੇ, ਜਿਵੇਂ ਆਪਣੇ Punjab 'ਚ ਚੱਲ ਰਿਹਾ, ਕਿੰਨੇ ਝੂਠੇ ਮੁਕਾਬਲੇ ਹੋ ਰਹੇ ਨੇ।
ਹੂੰ ਹੂੰ
ਅੱਜ ਮੈਂ ਹੁਣ ਪਿੱਛੇ ਜੇ ਪੜ੍ਹਿਆ ਸੀ, ਉਹ ਮੁਕਾਬਲਾ ਵੀ CBI ਨੂੰ ਮੈਨੂੰ ਲੱਗਦਾ ਉਹ ਵੀ ਦਿੱਤੀ ਆ ਇੱਕ ਵਾਰੀ, ਉਹਦਾ ਮੁਕਾਬਲੇ ਇਹੋ ਜਿਹੇ ਕਿੰਨੀ ਹੋ ਰਹੇ ਨੇ, ਰੋਜ਼ ਹੀ ਖਬਰਾਂ ਪੜ੍ਹਦੇ ਹਾਂ।
ਹੂੰ ਹੂੰ
ਸਾਨੂੰ ਤਾਂ ਇਹੀ ਡਰ ਲੱਗਣ ਲੱਗ ਗਿਆ ਕਿਤੇ ਹੁਣ ਸਾਡਾ Police ਐਨਕਾਊਂਟਰ ਹੀ ਨਾ ਕਰਦੇ।
ਹੂੰ ਬਾਈ, ਕਾਰਨ ਕੀ ਸੀ ਜਿਹੜੀ ਕੱਲ ਲੜਾਈ ਹੁੰਦੀ ਹੈ? ਪਹਿਲਾਂ ਤਾਂ ਤੁਹਾਡਾ ਨਾਂ ਦੱਸੋ ਤੇ ਉਸ ਤੋਂ ਬਾਅਦ ਇਸ ਗੱਲ ਦੀ ਜਾਣਕਾਰੀ ਦਿਓ ਕਿ ਜਿਹੜੀ ਕੱਲ ਲੜਾਈ ਹੁੰਦੀ ਹੈ ਉਸ ਦੇ ਕਾਰਨ ਕੀ ਰਿਹਾ, ਤੁਸੀਂ ਕਿਉਂ ਬਜ਼ੁਰਗ ਦੀ ਕੁੱਟਮਾਰ ਕੀਤੀ?
ਬਾਈ ਜੀ, ਮੇਰਾ ਨਾਮ Manjeet Singh ਹੈ ਜੀ ਤੇ ਮੈਂ ਪਿੰਡ ਖਾਈ ਦੀ ਰਹਿਣ ਵਾਲਾ। ਤੇ ਜਿਹੜੀ ਇਹ ਬਜ਼ੁਰਗ ਦੀ ਕੁੱਟਮਾਰ ਆ, ਮੈਂ ਥੋੜ੍ਹਾ ਜਿਹਾ ਪਿੱਛੇ ਜਾ ਕੇ ਦੱਸਦਾ ਜੀ। ਇਹ ਬੰਦੇ ਨੇ, ਨਿਰਭੈ ਸਿੰਘ ਦੇ ਡੈਡੀ ਅਜਮੇਰ ਸਿੰਘ ਨੇ ਮੈਨੂੰ ਕੁਝ ਸਮਾਂ ਪਹਿਲਾਂ ਅਸ਼ਲੀਲ ਹਰ ਇਸ਼ਾਰੇ ਕੀਤੇ ਸੀ, ਉਹ ਮੈਂ ਦੱਸ ਨਹੀਂ ਸਕਦਾ ਕੈਮਰੇ ਤੇ, ਸਾਡੀਆਂ ਮਾਵਾਂ ਭੈਣਾਂ ਵੀ ਦੇਖਦੀਆਂ ਨੇ। ਤੇ ਇਹਨੇ ਮੈਨੂੰ ਗਾਲੀ ਗਲੋਚ ਕਰਿਆ, ਉਹਦੀ ਮੈਂ ਦਰਖਾਸਤ ਲੈ ਕੇ ਵੀ ਗਿਆ ਸੀ, ਉੱਥੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ ਗਈ। ਉਸ ਤੋਂ ਬਾਅਦ ਜਿਹੜੀ ਹੁਣ ਅੱਜ ਦੀ ਘਟਨਾ ਬਾਈ ਜੀ, ਕੱਲ੍ਹ ਵਾਲੀ ਜਿਹੜੀ ਕੁੱਟਮਾਰ ਦੀ ਗੱਲ ਕਰਦੇ ਹੋ, ਇਹ ਸਾਡੀ ਗਲੀ ਦੇ ਵਿੱਚ ਆਇਆ। ਸਾਡੀ ਗਲੀ ਬਿਲਕੁਲ ਬੰਦ ਆ, ਸਾਡੇ ਹੀ ਘਰ ਆ, ਮਤਲਬ ਸਾਡੇ 4-5 ਘਰ ਨੇ ਉੱਥੇ, ਇਹ ਜਾਂ ਕਿਸੇ ਦੇ ਆਇਆ ਹੋਣਾ, ਪਰ ਸਾਡੇ ਘਰ ਦੇ ਮੂਹਰੇ ਮੇਰੀ ਮੰਮੀ ਕਣੀ ਇਹਨੇ ਮੁੱਛਾਂ ਚਾੜੀਆਂ ਨੇ ਜੀ, ਮੁੱਛਾਂ ਚਾੜ ਕੇ ਇਸ਼ਾਰੇ ਗਲਤ ਕੀਤੇ ਨੇ। ਤੁਸੀਂ ਐਂ ਸੋਚੋ ਵੀ ਅੱਜ ਆਪਾਂ ਪੰਜਾਬੀ ਆ ਜੀ, ਆਪਣੇ 'ਚ ਅਣਖ ਦਾ ਖੂਨ ਆ ਜੀ। ਜੇ ਹੁਣ ਕੋਈ ਬੰਦਾ ਆਪਣੇ ਮਾਂ ਪਿਓ ਪਿੱਛੇ ਕੁਝ ਨਹੀਂ ਕਰੂਗਾ ਫਿਰ ਉਹ ਇਹ ਚਲੋ ਜੀ ਉੱਥੋਂ ਹਰਕਤਾਂ ਕਰਕੇ ਮੁੱਛਾਂ ਚੜ੍ਹ ਕੇ ਚਲਾ ਗਿਆ। ਤੇ ਉਸ ਤੋਂ ਬਾਅਦ ਕੀ ਹੁੰਦਾ, ਮੈਂ ਆਪਣੇ ਖੇਤ ਵੱਲ ਜਾ ਰਿਹਾ ਹੁੰਦਾ ਜੀ, ਇਸ ਨੇ ਆਪਣਾ ਮੋਟਰਸਾਈਕਲ ਮੇਰੇ ਮੋਟਰਸਾਈਕਲ ਦੇ ਮੂਹਰੇ ਕਰਕੇ ਤੇ ਮੈਨੂੰ ਘੇਰਿਆ ਜੀ। ਘੇਰ ਕੇ ਇਸ ਨੇ ਮੇਰੇ ਨਾਲ ਝੜਪ ਕੀਤੀ, ਜਿੱਥੇ ਹੱਥੋਂ ਪਾਈ ਅਸੀਂ ਦੋਨੇ ਹੋ ਗਏ ਜੀ। ਇਹ ਵੀ ਡਿੱਗਿਆ, ਮੈਂ ਵੀ ਡਿੱਗਿਆ ਜੀ। ਇਹਨੇ ਮੇਰੇ ਮਾਰੀਆਂ ਹੋਣੀਆਂ, ਮੈਂ ਇਹਦੇ ਮਾਰੀਆਂ ਹੋਣੀਆਂ, ਉਹੀ ਗੱਲ ਆ, ਬੰਦਿਆਂ ਨੇ ਛਡਾਤਾ, ਕਿੰਨੀ ਕੁ ਲੜਾਈ ਹੁੰਦੀ ਹੋਣੀ ਆ, ਮੈਨੂੰ ਲੱਗਦਾ ਸਾਰੀ 10-20 ਸਕਿੰਟਾਂ ਦੀ ਖੇਡ ਨਹੀਂ ਹੋਣੀ ਸੀ। ਇਹ ਬੰਦੇ ਨੇ, ਮੈਂ ਜਾ ਕੇ ਜੀ ਚੌਂਕੀ ਰਪਟ ਕਰਤੀ। ਇਸ ਤੋਂ ਪਹਿਲਾਂ ਇਹ ਬੰਦਾ ਹਸਪਤਾਲ 'ਚ ਦਾਖਲ ਹੋ ਗਿਆ, ਜਿਹੜਾ ਇਹਨਾਂ ਦਾ ਕੰਮ ਆ, ਕੋਈ ਕੰਮ ਕਰੋ ਹਸਪਤਾਲ ਦਾਖਲ। ਹਸਪਤਾਲ ਦਾਖਲ ਹੋ ਕੇ ਬਈ ਇਹਨਾਂ ਨੂੰ ਭੇਤ ਆ ਰਿਹਾ ਤੇ Sangrur ਰੈਫਰ ਹੋ ਗਏ ਜੀ, ਬਿਨਾਂ ਕੋਈ ਸੱਟ ਨਹੀਂ ਕੋਈ ਫੇਟ ਨਹੀਂ ਹੋਈ, Sangrur ਰੈਫਰ ਹੋ ਗਏ ਸਾਡੇ। ਮਤਲਬ ਉਸ ਤੋਂ ਬਾਅਦ ਮੇਰੇ ਤੇ ਸ਼ਾਮ ਨੂੰ ਪਤਾ ਲੱਗਦਾ ਵੀ 341, 506 ਤੇ ਨਾਲ ਇੱਕ ਧਾਰਾ ਹੋਰ ਆ ਜਿਹੜੀ 323, ਉਹ ਵੀ ਮੇਰੇ ਤੇ ਲਾਤੀ ਜੀ। ਮੇਰੇ ਤੇ ਪਰਚਾ ਹੋ ਗਿਆ ਜੀ ਕੱਲ੍ਹ ਸ਼ਾਮ ਨੂੰ।
ਅੱਛਾ।
ਪਰ ਉਹ ਤੇ ਕੋਈ ਕਾਰਵਾਈ ਨਹੀਂ ਹੋਈ। ਮੈਂ ਪੁੱਛਿਆ ਵੀ ਕੀ ਗੱਲ ਹੋ ਗਈ ਵੀ ਕਿਉਂ ਕਾਰਵਾਈ ਨਹੀਂ ਕਰ ਰਹੇ, ਉਹ ਕਹਿੰਦੇ ਜੀ ਸਾਨੂੰ ਯੂਨੀਅਨ ਦਾ ਪ੍ਰੈਸ਼ਰ ਹੈ। ਯੂਨੀਅਨ ਦੇ ਪ੍ਰੈਸ਼ਰ ਨਾਲ ਹੀ, ਕਿਰਤੀ ਕਿਸਾਨ ਯੂਨੀਅਨ ਦੇ ਪ੍ਰੈਸ਼ਰ ਨਾਲ ਸਾਡੇ ਤੇ ਆਮ ਲੋਕਾਂ ਦੇ ਪਰਚੇ ਕਰਾ ਕੇ ਉਹਨਾਂ ਨੂੰ ਗੈਂਗਸਟਰ ਬਣਾ ਰਹੇ ਨੇ ਜੀ। ਉਸ ਤੋਂ ਬਾਅਦ ਅੱਜ ਮੇਰੇ ਤੇ ਨਵਾਂ ਪਰਚਾ ਇੱਕ ਹੋਰ ਹੋਇਆ ਜੀ 751 ਦਾ।
ਉਹ ਕਿਹੜੇ ਮਾਮਲੇ ਦੇ ਵਿੱਚ?
ਇਸੇ ਮਾਮਲੇ 'ਚ ਜੀ ਮੇਰੇ ਤੇ ਦੋ ਪਰਚੇ 2 ਦਿਨਾਂ 'ਚ ਹੋ ਗਏ ਜੀ। ਮੈਂ ਦਰਖਾਸਤ ਪ੍ਰਸ਼ਾਸਨ ਮੂਹਰੇ, ਉਹ ਵੀ ਚਲੋ ਐ ਬਚਤ ਰਹਿ ਗਈ, ਮੈਨੂੰ ਅੱਜ ਰਾਤ ਰੱਖਣਾ ਸੀ ਇਹਨਾਂ ਨੇ, ਸ਼ਾਮ ਨੂੰ 751 ਦੇਣੀ ਸੀ ਅਰੈਸਟ ਪਾ ਕੇ ਮੇਰੀ ਦੂਜੇ ਪਰਚੇ ਜ਼ਮਾਨਤਾਂ ਦੇ ਕੇ, ਕਿਉਂਕਿ ਥਾਣੇ 'ਚ ਹੋਣੀ ਸੀ। ਉਹ ਕੁਦਰਤੀ ਅਸੀਂ ਸਿੱਧੂਪੁਰ ਜਥੇਬੰਦੀ 'ਚ ਜੁੜੇ ਹੋਏ ਹਾਂ ਜੀ, ਤੇ ਸਾਡੇ ਨਾਲ ਸਾਡੇ ਆਪਣਾ ਰਣ ਸਿੰਘ ਚੱਠਾ ਜੀ ਦਾ ਫੋਨ ਆਇਆ ਜੀ, ਤੇ ਰਾਮਫਲ ਸਿੰਘ ਜੀ, ਸਾਡੇ ਜਤਿੰਦਰ ਜੀ ਝਲੂਰ ਪ੍ਰੈਸ ਸਕੱਤਰ ਨੇ ਜੀ ਉਹ, ਤੇ ਉਹਨਾਂ ਕਰਕੇ ਉਹ ਯੂਨੀਅਨ ਨੇ ਪ੍ਰੈਸ਼ਰ ਬਣਾਇਆ ਵੀ ਅਸੀਂ ਪੈਰਲਲ ਧਰਨਾ ਲਾਵਾਂਗੇ ਇਹਨਾਂ ਦੇ ਬਰਾਬਰ। ਫਿਰ ਸਾਡੀਆਂ ਤੇ ਜ਼ਮਾਨਤਾਂ ਹੋਈਆਂ ਨੇ ਜੀ। ਅਸੀਂ ਸਿੱਧੂਪੁਰ ਜਥੇਬੰਦੀ ਦਾ ਦਿਲੋਂ ਧੰਨਵਾਦ ਕਰਦੇ ਹਾਂ, ਜੋ ਅਗਲੀ ਕਾਰਵਾਈ ਉਹ ਕਹਿਣਗੇ ਅਸੀਂ ਉਹ ਕਰਾਂਗੇ। ਅਸੀਂ ਮੰਗ ਇਹੀ ਕਰਦੇ ਹਾਂ ਜੀ ਬਾਈ ਜੀ ਵੀ ਕਿਸੇ ਤੇ ਨਜਾਇਜ਼ ਪਰਚਾ ਨਾ ਕਰਾਵੇ ਤੇ ਜਿਹੜੇ ਸਾਡੇ ਪਰਚੇ ਹੋਏ ਨੇ ਉਹ ਰੱਦ ਕੀਤੇ ਜਾਣ। ਤੇ ਮਤਲਬ
ਨਹੀਂ ਬਾਈ, ਜਿਹੜੀਆਂ ਤੁਸੀਂ ਗੱਲ ਦੱਸੀ ਹੈ ਕਿ ਉਹ ਉਹਨਾਂ ਦੇ ਫਾਦਰ ਸਾਹਿਬ ਨੇ ਜਿਹੜੇ ਨਿਰਭੈ ਸਿੰਘ ਦੇ, ਜਿਹੜੇ ਜਥੇਬੰਦੀ ਦੇ ਆਗੂ ਨੇ ਨਿਰਭੈ ਸਿੰਘ, ਤੇ ਉਹਨਾਂ ਦੇ ਨਾਲ ਤੁਹਾਡੀ ਕੀ ਰੰਜਿਸ਼ ਹੈ ਜਿਸ ਕਰਕੇ ਉਹ ਤੁਹਾਡੇ ਕਨੀ ਮੁੱਛਾਂ ਚਾੜ੍ਹਦੇ ਨੇ, ਜਾਂ ਫਿਰ ਤੁਸੀਂ ਦੱਸਿਆ ਵੀ ਉਹ ਗਲਤ ਇਸ਼ਾਰੇ ਕਰਦੇ ਨੇ? ਤੁਸੀਂ ਇੱਕ ਨੌਜਵਾਨ ਹੋ, ਬਜ਼ੁਰਗ ਨੇ, ਤੁਹਾਡਾ ਤਾਂ ਉਹਨਾਂ ਨਾਲ ਕੋਈ ਹਮ ਉਮਰ ਦਾ ਮੇਲ ਵੀ ਨਹੀਂ ਕਿ ਉਹ ਤੁਹਾਡੇ ਨਾਲ ਕੋਈ ਰੰਜਿਸ਼ ਰੱਖਣਗੇ। ਕਾਰਨ ਕੀ ਹੈ, ਤੁਹਾਡੇ ਨਾਲ ਕਿਉਂ ਝੜਪਦੇ ਨੇ ਇਸ ਤਰ੍ਹਾਂ ਉਹ?
ਬਾਈ ਜੀ ਕਾਰਨ ਇਹ ਆ, ਉਹ ਸਾਡੇ ਦਾਦਾ ਜੀ ਦੀ ਉਮਰ ਦੇ ਨੇ, ਠੀਕ ਹੈ ਜੀ, ਸਤਿਕਾਰ ਨਾਲ ਚੱਲ ਵੱਡੇ ਨੇ ਉਮਰ ਦੇ ਵਿੱਚ।
ਮੇਰਾ ਵੱਡਾ ਭਾਈ ਸ਼ਮਿੰਦਰਦੀਪ ਸਿੰਘ, ਇਹਦੇ ਘਰ ਵਾਲੀ ਨਾ ਸਰਪੰਚੀ ਦੇ ਵਿੱਚ ਖੜੇ ਸੀ, ਉਹ ਉਹਨਾਂ ਨੇ ਹੋਰ ਬੰਦਾ ਖੜਾ ਕੀਤਾ ਸੀ ਆਪਣੇ ਵੱਲੋਂ। ਦੋ ਧਿਰਾਂ ਨੇ ਜੀ ਸਾਡੇ ਪਿੰਡ 'ਚ। ਬਸ ਉਸੇ ਦੇ ਖਾਰ ਰੱਖਦੇ ਰੱਖਦੇ ਸਾਡੀ ਤੂੰ ਤੂੰ ਮੈਂ ਮੈਂ ਵੋਟਾਂ 'ਚ ਜਿਵੇਂ ਅਕਸਰ ਪਿੰਡਾਂ 'ਚ ਹੋ ਜਾਂਦੀ ਉਵੇਂ ਹੋਈ ਹੋਈ ਹੈ ਜੀ। ਕੋਈ ਬਾਹਲੀ ਵੱਡੀ ਗੱਲ ਨਹੀਂ ਸੀ, ਚਲੋ ਵੋਟਾਂ ਹਰ ਸਾਲ ਹੁੰਦੀਆਂ ਨੇ, ਹਰ ਸਾਲ ਬੰਦੇ ਲੜਦੇ ਝਗੜਦੇ ਨੇ, ਹੋ ਜਾਂਦਾ ਹੁੰਦਾ। ਤੇ ਇਹਨਾਂ ਨੇ ਮਨ ਦੇ ਵਿੱਚ ਖਾਰ ਇਹੀ ਰੱਖੀ, ਬਸ ਵੋਟਾਂ ਵਾਲੀ ਗੱਲ, ਵੋਟਾਂ ਵਾਲੀ ਗੱਲ। ਜਦੋਂ ਨਿਰਭੈ ਸਿੰਘ ਦੇ ਸੱਟਾਂ ਵੱਜਦੀਆਂ ਨੇ ਸਾਡੇ ਇਹ ਪਿੰਡ ਦੀ ਜ਼ਮੀਨ ਦੇ ਮਾਮਲੇ 'ਚ, ਉਹਨੇ ਹੂਬਹੂ, ਅਸੀਂ ਵੀ ਉੱਥੇ ਮੌਜੂਦ ਸੀਗੇ ਜੀ ਹਸਪਤਾਲ 'ਚ, ਅਸੀਂ ਵੀ ਪਤਾ ਲੈਣ ਗਏ ਆ, ਤੇ ਇਹਦੇ ਘਰ ਦੇ ਸਾਨੂੰ ਪੁੱਠਾ ਸਿੱਧਾ ਜਿਹਾ ਬੋਲੇ ਨੇ।
ਨਹੀਂ, ਨਿਰਭੈ ਸਿੰਘ ਦੇ ਸੱਟਾਂ ਕੌਣ ਮਾਰ ਗਿਆ, ਕਿਵੇਂ ਸੱਟਾਂ ਲੱਗੀਆਂ, ਕੀ ਘਟਨਾ ਸੀ ਉਹ?
ਉਹ ਸਾਡੇ ਪਿੰਡ ਕੋਈ ਜ਼ਮੀਨ ਸੀ, ਕਿਸੇ ਨੇ ਲਈ ਸੀ ਜੀ, ਤੇ ਕੋਈ ਖਰੀਦਣ ਵਾਲਾ ਕੋਈ ਵੇਚਣ ਵਾਲਾ ਸੀ ਜੀ। ਉਹਨਾਂ ਦੇ ਕੋਈ ਬਸ ਉਹਦੇ ਵਿੱਚ ਝਗੜਾ ਸੀ ਉਹ ਜ਼ਮੀਨ ਦਾ ਜੀ, ਉਹ 'ਚ ਉਹ ਸੱਟਾਂ ਮਾਰ ਗਏ ਜੀ। ਇਹ ਸਾਡੇ ਮਤਲਬ ਯੂਨੀਅਨ ਦਾ ਆਗੂ ਆ ਜੀ ਕੋਈ, ਇਹ ਨਿਰਭੈ ਸਿੰਘ ਸਰਕਾਰੀ ਮਾਸਟਰ ਵੀ ਹੈ ਤੇ ਨਾਲ ਕਿਰਤੀ Kisssan union ਦਾ ਆਗੂ ਆ ਕੋਈ, ਇਹਦੇ ਸੱਟਾਂ ਮਾਰ ਗਿਆ, ਵਿਵਾਦ ਹੋ ਗਿਆ ਜੀ। ਉਹਦੇ ਵਿੱਚ ਇਹ ਬੰਦਿਆਂ ਨੇ ਸਾਡਾ ਨਾਂ ਪਾਉਣ ਦੀ ਕੋਸ਼ਿਸ਼, 5-7 ਦਿਨਾਂ ਬਾਅਦ DMC ਸਾਡੇ ਮਤਲਬ ਪਿੰਡ ਦੇ ਜਿੰਨੇ ਵੀ ਮਤਲਬ ਨੀਚ ਲੋਕ ਹੁੰਦੇ ਨੇ, ਘਟੀਆ ਰਾਜਨੀਤੀ ਵਾਲੇ, ਉਹ DMC ਗਏ ਨੇ। ਫਿਰ ਇਸ ਬੰਦੇ ਨੂੰ ਕਿਹਾ ਵੀ ਹੁਣ ਤੂੰ ਨਾਂ ਧਰ, ਵੀ ਹੁਣ ਮੌਕਾ ਵੀ ਆਪਣੇ ਕੋਲੇ, ਰਾਜਨੀਤੀ ਤਹਿਤ ਸਾਡਾ ਜਿਹੜਾ ਨਾਂ ਇਸ ਪਰਚੇ ਦੇ ਵਿੱਚ ਧਰਨ ਦੀ ਕੋਸ਼ਿਸ਼ ਕੀਤੀ, ਜਿੱਥੇ ਸਾਨੂੰ Police ਨੇ ਮਤਲਬ ਸਾਰਾ
ਨਹੀਂ, ਜਿਹੜੀ FIR police ਨੂੰ ਲਿਖਾਈ ਗਈ ਹੈ, ਫਸਟ ਇਨਫੋਰਮੇਸ਼ਨ ਦਿੱਤੀ ਗਈ Police ਨੂੰ, ਉਹਦੇ ਵਿੱਚ ਪਹਿਲਾਂ ਤੁਹਾਡਾ ਨਾਂ ਰੱਖਿਆ ਗਿਆ ਸੀ?
ਨਹੀਂ ਭਾਜੀ, ਉਹ 'ਚ ਸਾਡਾ ਬਿਲਕੁਲ ਨਾਂ ਹੀ ਨਹੀਂ, ਜ਼ਿਕਰ ਹੀ ਨਹੀਂ। ਸਾਡੇ ਸਾਹਮਣੇ ਬਿਆਨ ਲਿਖਾਏ ਨੇ ਭਾਜੀ, ਸੋਸ਼ਲ ਮੀਡੀਆ ਤੇ ਪਿਆ ਵੀ ਫਲਾਣੇ ਫਲਾਣੇ ਬੰਦੇ ਮੇਰੇ ਸੱਟਾਂ ਮਾਰ ਗਏ, ਮੈਨੂੰ ਕੁੱਟ ਗਏ। ਤੇ ਉਸ ਤੋਂ ਬਾਅਦ ਆਪਾਂ ਨੂੰ ਵੀ ਹੁੰਦਾ ਜਿਹੜੇ ਕੁੱਟ ਗਏ, ਚਲੋ ਅਗਲੇ ਤੇ ਕਾਰਵਾਈ ਹੋਣੀ ਆ, ਉਹ ਹੋਊਗੀ, ਇਹ ਸੰਭਵ ਆ। ਤੇ ਉਹ ਤੋਂ ਬਾਅਦ 6-7 ਦਿਨਾਂ ਬਾਅਦ ਸਾਡੇ ਪਿੰਡ ਦੇ ਬੰਦੇ ਦਾ ਪਤਾ ਲੈਣ ਗਏ ਨੇ ਜੀ ਉੱਥੇ, ਮਤਲਬ ਇਹਨੇ ਇਹਨੂੰ ਕਹਿ ਕੇ ਆਏ ਨੇ ਵੀ ਹੁਣ ਆਪਾਂ ਨੂੰ ਫਸ ਗਏ ਇਹ, ਵੀ ਤੇਰਾ ਇਹ ਆਪਣੇ ਮਤਲਬ ਆਪਾਂ ਇਹਨਾਂ ਤੋਂ ਬਦਲਾ ਲੈਣਾ, ਵਿਰੋਧਤਾ ਕਰਨੀ ਹੈ, ਸਾਡਾ ਨਾਂ ਵਿੱਚ ਧਰਤਾ।
ਵਿਰੋਧਤਾ ਕਰਦੇ ਸੀ ਤੁਹਾਡੀ।
ਹਾਲਾਂਕਿ Police ਨੇ ਉਦੋਂ ਪੂਰੀ ਛਾਣਬੀਣ ਕਰੀ, ਸਾਰਾ ਕੁਝ ਕਰਿਆ, ਸਾਨੂੰ ਜਿੱਥੇ ਤੱਕ Police ਜਾਂਦੀ ਹੁੰਦੀ ਉੱਥੇ ਤੱਕ ਗਈ ਹੈ ਜੀ, ਸਿੱਟ ਬਹਿ ਗਈ ਸਾਨੂੰ ਉੱਥੋਂ, ਉਹ 'ਚੋਂ ਕਲੀਨ ਚਿੱਟ ਮਿਲ ਗਈ ਸੀ, ਅਸੀਂ ਹੈ ਹੀ ਨਹੀਂ ਸੀਗੇ। ਤੇ ਉਸ ਤੋਂ ਬਾਅਦ ਸਾਡਾ ਦੋਹਾਂ ਦਾ ਜੀ।
ਤੁਹਾਡਾ ਦੋਹਾਂ ਦਾ ਨਾਂ ਰੱਖਿਆ ਸੀ?
ਉਸ ਤੋਂ ਬਾਅਦ ਕੀ ਹੁੰਦਾ ਜੀ, ਮੈਂ ਇਹਦੇ ਡੈਡੀ ਦੇ ਵਿਰੁੱਧ ਦਰਖਾਸਤ ਦਿੰਦਾ, ਜਦੋਂ ਮੈਨੂੰ ਇਸ਼ਾਰੇ ਕਰ ਦਿੰਦੇ ਨੇ ਜੀ। ਇਹਨਾਂ ਨੇ 25 ਤਰੀਕ ਦਾ ਧਰਨਾ ਵੱਢ ਲਿਆ ਜੀ, ਕਿਰਤੀ Kisssan union, DTF union, teacher front ਵਾਲੀ ਜੀ, ਤੇ ਇੱਕ ਦੋ ਯੂਨੀਅਨਾਂ ਹੋਰ ਸੀਆਂ। ਤੇ ਉਸ ਦੇ ਵਿੱਚ ਮਤਲਬ 25 ਦਾ ਧਰਨਾ ਸੀ, 24 ਤਰੀਕ ਨੂੰ ਪ੍ਰਸ਼ਾਸਨ ਨੇ ਮੀਟਿੰਗ ਕਰੀ ਆ ਇਹਨਾਂ ਨਾਲ ਵੀ ਕੀ ਚਾਹੁੰਦੇ ਹੋ, ਕਹਿੰਦੇ ਵੀ ਇਹ ਦੋ ਬੰਦਿਆਂ ਨੂੰ ਜੇਲ੍ਹ 'ਚ ਭੇਜ ਦਿਓ। ਵੀ 307 'ਚ ਤਾਂ ਪ੍ਰਸ਼ਾਸਨ ਕਹਿੰਦਾ ਜਾ ਹੀ ਨਹੀਂ ਸਕਦਾ, ਵੀ ਸਾਨੂੰ ਖੁਸ਼ ਕਰੋ ਵੀ ਕਿਵੇਂ ਮਰਜ਼ੀ ਭੇਜੋ। ਵੀ ਇੱਕ ਪੁਰਾਣੀ ਕੋਈ ਵੀਡੀਓ ਸੀ ਬਾਈ ਜੀ, ਜਿੱਥੇ ਇਹ ਕਿਸੇ ਫੰਕਸ਼ਨ ਤੇ ਗਏ ਹੋਏ ਸੀ, ਕਿਸੇ ਦਾ ਲਾਇਸੈਂਸੀ ਅਸਲਾ ਬਸ ਐ ਨਾਲ ਹੀ ਖੜਿਆ ਇਹਦੇ, ਮਤਲਬ ਐ ਹੱਥ 'ਚ ਹੈਗਾ, ਤੇ ਉਹਦੀ ਮਤਲਬ ਉਹਦੇ ਆਧਾਰ ਤੇ ਪਰਚਾ ਕਰਤਾ। ਪੰਜ ਹੋਰ 7-8 ਬੰਦੇ ਸੀ, ਸਾਰਿਆਂ ਕੋਲੇ ਅਸਲਾ, ਕਿਸੇ ਤੇ ਨਹੀਂ ਹੋਇਆ, ਸਾਡੇ ਦੋ ਤੇ ਹੋਇਆ। ਹਾਲਾਂਕਿ ਮੈਂ ਉਹ ਵੀਡੀਓ ਦੇ ਵਿੱਚ ਹੈ ਹੀ ਨਹੀਂ ਜੀ, ਅਸਲੇ ਵਾਲੀ ਦੇ ਵਿੱਚ।
ਅੱਛਾ।
ਇੰਨਾ ਨਜਾਇਜ਼ ਧੱਕਾ ਹੋਇਆ ਜੀ, ਵੀਡੀਓ ਦੇ ਵਿੱਚ ਮੈਂ ਹੈ ਨਹੀਂ, ਮੇਰੇ ਤੇ ਆਰਮਜ਼ ਐਕਟ ਲਾ ਕੇ ਜੀ ਸਾਨੂੰ ਜੇਲ੍ਹ ਭੇਜਿਆ ਗਿਆ ਜੀ।
ਨਹੀਂ, ਤੁਸੀਂ ਵੀਡੀਓ ਦੇ ਵਿੱਚ ਮੌਜੂਦ ਨਹੀਂ ਸੀ, ਫਿਰ ਤੁਹਾਡਾ ਉਸ ਆਰਮਜ਼ ਐਕਟ ਵਾਲੀ ਜਿਹੜੀ ਘਟਨਾ ਸੀ ਉਹਦੇ ਵਿੱਚ ਤੁਹਾਡਾ ਨਾਮ ਸ਼ਾਮਿਲ ਕਿਵੇਂ ਹੋ ਗਿਆ?
ਇਹੀ ਤਾਂ ਜੀ ਇਹਨਾਂ ਨੂੰ ਖੁਸ਼ ਕਰਨ ਦੇ ਮਾਰੇ, ਕਿਰਤੀ ਕਿਸਾਨ ਯੂਨੀਅਨ ਨੂੰ, ਹੋਰ ਜਥੇਬੰਦੀਆਂ ਨੂੰ ਜਿਹੜੀਆਂ ਨਾਲ ਨੇ, ਇਹਨਾਂ ਨੂੰ ਖੁਸ਼ ਕਰਨ ਦੇ ਮਾਰੇ।
ਕੌਣ ਖੁਸ਼ ਕਰਨਾ ਚਾਹੁੰਦਾ ਇਹਨਾਂ ਨੂੰ?
ਪ੍ਰਸ਼ਾਸਨ ਖੁਸ਼ ਕਰਨਾ ਚਾਹੁੰਦਾ ਜੀ ਇਹਨਾਂ ਨੂੰ, Punjab Police ਜੀ।
Punjab Police.
ਨਹੀਂ, Punjab Police ਬਾਈ ਇਹਨਾਂ ਨੂੰ ਕਿਉਂ ਖੁਸ਼ ਕਰਨਾ ਚਾਹੁੰਦੀ ਹੈ? ਇਹ ਤਾਂ ਅਲੱਗ ਜਥੇਬੰਦੀ ਦਾ ਨੂੰ ਖੁਸ਼ ਕਰਨ ਦਾ Punjab Police ਦਾ ਮਤਲਬ ਹੀ ਨਹੀਂ ਬਣਦਾ।
ਨਹੀਂ, ਖੁਸ਼ ਨਹੀਂ ਬਈ, ਇਹ ਧਮਕੀ ਦਿੰਦੇ ਨੇ ਨਾ, ਅਸੀਂ ਧਰਨਾ ਲਾਵਾਂਗੇ, ਅਸੀਂ ਐਸਐਸਪੀ ਦਫ਼ਤਰ ਮੂਹਰੇ ਧਰਨਾ ਲਾਵਾਂਗੇ, ਅਸੀਂ ਡਿਪਟੀ ਦਫ਼ਤਰ ਘੇਰਾਂਗੇ। ਤਾਂ ਉੱਪਰੋਂ ਸਰਕਾਰ ਨੂੰ ਵੀ ਹੁੰਦਾ, ਤੁਹਾਨੂੰ ਪਤਾ ਸਰਕਾਰ ਨੂੰ ਇਹ ਆ ਵੀ ਧਰਨੇ ਨਾ ਲੱਗਣ, ਜੇ ਧਰਨਾ ਲੱਗਦਾ ਪ੍ਰਸ਼ਾਸਨ ਦੀ ਬੇਇੱਜ਼ਤੀ ਹੁੰਦੀ ਹੈ, ਪ੍ਰਸ਼ਾਸਨ ਤੇ ਪ੍ਰੈਸ਼ਰ ਹੁੰਦਾ ਵੀ ਧਰਨਾ ਜਲਦੀ ਚੁਕਾਓ, ਫਿਰ ਉਹਨਾਂ ਦੀ ਮੰਗਾਂ ਮੰਨਣੀ ਪੈਂਦੀ ਧਰਨੇ ਵਾਲਿਆਂ ਦੀਆਂ। ਇਹਨਾਂ ਨੂੰ ਇਹ ਡਰ ਸੀ ਵੀ ਸੜਕ ਰੋਕਣਗੇ, ਟ੍ਰੈਫਿਕ ਜਾਮ ਹੋਊਗਾ, ਡਰਦੇ ਨੇ ਵੀ ਧਰਨਾ ਲੱਗੂਗਾ, ਵੀ ਆਪਾਂ ਚਲੋ ਐਂ ਕਰਦੇ ਹਾਂ ਵੀ ਪਰਚਾ ਦੇ ਦਿੰਦੇ ਹਾਂ। ਸਾਨੂੰ ਇਹ ਵੀ ਕਿਹਾ ਵੀ ਛੋਟਾ ਜਿਹਾ ਪਰਚਾ, ਇੱਕ ਦਿਨ 'ਚ ਬਾਹਰ ਆ ਜਾਓਗੇ ਯਾਰ, ਇੰਨੇ 'ਚ ਖੁਸ਼ ਹੋ ਜਾਣਗੇ। ਸਾਡੇ ਕੋਲੋਂ ਵੀ Police ਵਾਲੇ ਕਹਿੰਦੇ ਵੀ ਪ੍ਰੈਸ਼ਰ, ਹਾਂ ਵੀ ਵੀ ਕਰਾ ਲਓ ਵੀ ਛੋਟਾ ਜਿਹਾ ਪਰਚਾ, ਇੱਕ ਦਿਨ 'ਚ ਤੁਸੀਂ ਬਾਹਰ ਆ ਜਾਓਗੇ, ਵੀ ਨਹੀਂ ਨਾਲੇ ਸਾਡੇ ਕੋਲੋਂ ਇਹ ਤਲਵਾਰ ਲਮਕਦੀ ਧਰਨੇ ਦੀ ਇਹ ਹੋਊਗੀ ਵੀ ਚਲੇ ਜਾਓ।
ਅੱਛਾ, ਤੁਹਾਨੂੰ Police ਵਾਲਿਆਂ ਨੇ ਇਹ ਗੱਲ ਕਹੀ ਹੈ ਵੀ ਬਾਈ ਛੋਟਾ ਜਿਹਾ ਪਰਚਾ ਕੱਲ ਕਰਾ ਲਓ ਤੁਸੀਂ।
ਬਸ ਇਹਨਾਂ ਦੇ ਪ੍ਰੈਸ਼ਰ ਤੇ ਸਾਡੇ ਤੇ ਪਰਚਾ ਦੇ ਦਿੱਤਾ ਵੀ।
ਬਾਈ ਜੀ, ਤੁਸੀਂ ਅਸਲਾ ਚਲਾ ਰਹੇ ਸੀ, ਫਾਇਰਿੰਗ ਕਰ ਰਹੀ ਸੀ ਜਾਂ ਕਿਸ ਤਰ੍ਹਾਂ? ਫਿਰ ਤੁਹਾਡੇ ਤੇ ਪਰਚਾ ਕਿਉਂ, ਕਾਰਨ ਕੀ ਸੀ?
ਨਹੀਂ, ਬਸ ਐਂ ਬੈਠੇ ਸੀ ਬਈ, ਕੋਈ ਫਾਇਰ ਨਹੀਂ ਚਲਾਇਆ, ਕੋਈ ਧਮਕੀ ਨਹੀਂ, ਕੁਝ ਬੋਲੇ ਨਹੀਂ, ਬਸ ਐਂ ਬੈਠੇ ਸੀ। ਜਿਵੇਂ ਕਿਸੇ ਨੇ ਥਰਡ ਪਰਸਨ ਨੇ, ਕੋਈ ਮੈਂ ਨਹੀਂ ਪਾਇਆ ਨਾ ਮੇਰੇ ਮੋਬਾਈਲ 'ਚ ਵੀਡੀਓ ਬਣਾਈ, ਕਿਸੇ ਥਰਡ ਪਰਸਨ ਨੇ ਉਹ ਵੀਡੀਓ ਬਣਾ ਕੇ ਆਪਦੇ ਉਹ 'ਤੇ ਪਾਤੀ, ਜਿਹਨੇ ਵੀਡੀਓ ਪਾਈ ਆ ਉਹ 'ਤੇ ਪਰਚਾ ਨਹੀਂ ਹੋਇਆ।
ਅੱਛਾ।
ਤੇ ਬਸ ਸਾਡੇ ਦੋਨਾਂ 'ਤੇ ਕਰਤਾ। ਇਹ ਬੰਦਾ ਵੀਡੀਓ 'ਚ ਹੈ ਵੀ ਨਹੀਂ। ਐਂ ਤਾਂ ਹੁਣ ਬਾਈ ਕਿੰਨੀ ਲੋਕ ਫਿਰਦੇ ਨੇ, ਕੋਈ ਇੱਥੋਂ ਹੀ ਲੰਘਿਆ ਜਾਵੇ, ਕਿਸੇ ਕੋਲ ਲਾਇਸੈਂਸੀ ਅਸਲਾ, ਆਪਾਂ ਉਹਦੀ ਵੀਡੀਓ ਬਣਾ ਕੇ ਪਾ ਦਈਏ। ਕਈ ਵਾਰ Police ਵਾਲੇ ਸਿਵਲ 'ਚ ਫਿਰਦੇ ਹੁੰਦੇ ਨੇ, ਉਹਨਾਂ ਦੇ ਟੰਗਿਆ ਹੁੰਦਾ, ਆਪਾਂ ਉਹਦੀ ਵੀਡੀਓ ਬਣਾ ਕੇ ਪਾ ਦਈਏ ਮੇਰੇ ਪੇਜ 'ਤੇ, ਫਿਰ ਪਰਚਾ ਤਾਂ ਮੇਰੇ 'ਤੇ ਬਣਦਾ ਨਾ, ਮੈਂ ਵੀਡੀਓ ਪਾਈ ਆ। ਕੀ ਉਹ 'ਤੇ ਬਣਦਾ ਜੀ ਜਿਹਦੀ ਵੀਡੀਓ ਬਣਾਈ ਆ?
ਨਹੀਂ ਚਲੋ, ਉਹ ਤਾਂ ਬੰਦਾ ਜੇਕਰ ਕੋਈ ਲਾਇਸੈਂਸੀ ਅਸਲਾ ਲੈ ਰਿਹਾ, ਉਹ ਆਪਣੀ ਸੇਫਟੀ ਲਈ ਨਾਲ ਰੱਖਦਾ, Police ਨੇ ਉਹਨੂੰ ਲਾਇਸੈਂਸ ਦਿੱਤਾ, ਪ੍ਰੋਵਾਈਡ ਕਰਾਇਆ, ਤਾਂ ਉਹਦਾ ਮਤਲਬ ਹੀ ਨਹੀਂ ਪਰਚੇ ਪਾਉਣ ਦਾ ਉਹਦੇ।
ਹਾਂਜੀ ਹਾਂ, ਹਾਂਜੀ। ਤੇ ਮੇਰਾ ਜਿਹੜਾ ਮੇਰੇ ਕੋਲ ਲਾਇਸੈਂਸੀ ਅਸਲਾ ਬਾਈ ਹੈਗਾ ਮੇਰੇ ਕੋਲੇ, ਉਹ ਵੀਡੀਓ 'ਚ ਨਹੀਂ ਹੈਗਾ ਸੀ ਉਹ ਤੇ, ਕਿਉਂਕਿ ਮੈਂ ਘਰੇ ਹੀ ਰੱਖਦਾ ਜ਼ਿਆਦਾ, ਮੇਰੇ ਕੋਲ ਹੈਗਾ। ਮੇਰਾ ਲਾਇਸੈਂਸੀ ਪਹਿਲਾਂ Police ਨੇ ਜਮ੍ਹਾਂ ਕਰਿਆ, ਜਮ੍ਹਾਂ ਕਰਕੇ ਮੇਰੇ ਤੇ ਨਜਾਇਜ਼ ਅਸਲੇ ਦਾ ਪਰਚਾ ਪਾਤਾ। ਆਹ ਲਾਇਸੈਂਸੀ ਜਮ੍ਹਾਂ ਕਰਕੇ ਨਜਾਇਜ਼ ਅਸਲੇ ਦਾ ਪਰਚਾ, ਜਿਹੜਾ ਕਿ ਹੁਣ ਤੱਕ ਵੀ ਜਮ੍ਹਾਂ।
ਅੱਛਾ ਅੱਛਾ।
ਜੇ ਹੁਣ ਮੈਨੂੰ ਕੋਈ ਗੱਲਬਾਤ ਹੋ ਜੇ, ਮੇਰੇ ਕੋਲ ਲਾਇਸੈਂਸੀ ਅਸਲਾ, ਮੈਨੂੰ ਪਹਿਲਾਂ ਵੀ ਇੱਕ ਦੋ ਥ੍ਰੈਟ ਹੈਗੀ ਸੀ ਮੈਨੂੰ, ਮੈਂ ਤਾਂ ਹੀ ਐਸਪੀ ਸਾਹਿਬ ਤੋਂ ਉਹ ਲਿਆ ਸੀ ਲਾਇਸੈਂਸ, ਮੇਰਾ ਲਾਇਸੈਂਸ ਬਣਿਆ ਹੋਇਆ। ਤੇ ਹੁਣ ਜੇ ਮੈਨੂੰ ਉਸ ਦੌਰਾਨ ਕੁਝ ਹੋ ਜੇ, ਇਹਦਾ ਜ਼ਿੰਮੇਵਾਰ ਕੌਣ ਆ? ਅਸਲਾ ਤਾਂ ਮੇਰਾ ਜਮ੍ਹਾਂ ਕਰਕੇ ਬਿਨਾਂ ਕਿਸੇ ਗੱਲ ਤੋਂ, ਮੈਂ ਕਿਹੜਾ ਕਿਤੇ ਉਹ ਚਲਾਇਆ ਵੀ ਮੇਰਾ ਜਮ੍ਹਾਂ ਕਰਿਆ। ਮੇਰੇ ਤਾਂ ਜਦੋਂ ਦਾ ਲਿਆਂਦਾ, ਜਿੰਨੀਆਂ ਗੋਲੀਆਂ ਉਹਦੇ ਨਾਲ ਮਿਲਦੀਆਂ ਹੁੰਦੀਆਂ ਨੇ 25, ਉਹ 25 ਉਵੇਂ ਹੀ ਪਈਆਂ ਨੇ, ਮੈਂ ਇੱਕ ਵੀ ਨਹੀਂ ਕਦੇ ਚਲਾਈ।
ਨਹੀਂ ਬਾਈ, ਤੁਸੀਂ ਪਹਿਲਾਂ ਵੀ ਲੜਾਈਆਂ ਝਗੜਿਆਂ ਦੇ ਵਿੱਚ ਤੁਸੀਂ ਸ਼ਾਮਲ ਰਹੇ ਹੋ, ਇਸ ਤਰ੍ਹਾਂ ਜਿਹੜੇ ਇਲਾਕੇ ਦੇ ਵਿੱਚ ਗੈਂਗਵਾਰਾਂ ਹੁੰਦੀਆਂ ਨੇ ਜਾਂ ਇਸ ਤਰ੍ਹਾਂ ਦੇ ਐਕਟੀਵਿਟੀਆਂ ਦੇ ਵਿੱਚ ਸ਼ਾਮਲ ਰਹੇ ਹੋ ਤੁਸੀਂ?
ਨਹੀਂ ਨਹੀਂ ਬਈ, ਮੈਂ ਤਾਂ ਆਸਟ੍ਰੇਲੀਆ ਰਹਿ ਕੇ ਆਇਆ ਬਈ, 10 ਸਾਲ ਮੈਂ ਆਸਟ੍ਰੇਲੀਆ ਰਹਿ ਕੇ ਆਇਆ। ਆਪਾਂ ਤਾਂ ਕਦੇ ਕਿਸੇ ਮਸਲੇ 'ਚ ਆਏ ਨਹੀਂ। ਆਪਾਂ ਤਾਂ ਸਰਪੰਚ ਵੀ ਤਾਂ ਖੜੇ ਹੋ ਗਏ ਸੀ ਵੀ ਚਲੋ ਵੀ ਪਿੰਡ ਦਾ ਭਲਾ ਕਰਦੇ ਹਾਂ, ਉੱਦਾਂ ਵੀ ਸਮਾਜ ਸੇਵਾ ਦੇ ਕੰਮ ਕਰਦੇ ਰਹਿੰਦੇ ਹਾਂ।
ਤੇ ਵੀ ਚਲੋ ਕਰਦੇ ਆ।
ਤੇ ਬਾਈ ਹੋਰੀ ਆਸਟ੍ਰੇਲੀਆ ਸੀ, ਤੁਸੀਂ ਇੱਥੇ ਸੀ, ਤੁਸੀਂ ਕੋਈ ਪਹਿਲਾਂ ਇਸ ਤਰ੍ਹਾਂ ਦੀਆਂ ਕ੍ਰਿਮੀਨਲ ਐਕਟੀਵਿਟੀਆਂ ਦੇ ਵਿੱਚ ਸ਼ਾਮਲ ਰਹੇ ਹੋ ਜਾਂ ਫਿਰ ਪਹਿਲਾਂ ਕੋਈ ਪਰਚਾ ਤੁਹਾਡੇ ਤੇ ਹੋਇਆ ਹੋਇਆ ਜਿਸ ਕਰਕੇ ਤੁਹਾਨੂੰ ਇਹ ਗੈਂਗਸਟਰ ਦੱਸਿਆ ਗਿਆ ਇਸ ਮਾਮਲੇ ਦੇ ਵਿੱਚ?
ਨਹੀਂ ਨਹੀਂ ਬਾਈ ਜੀ, ਕੋਈ ਪਰਚਾ ਨਹੀਂ, ਕੋਈ ਕੁਛ ਨਹੀਂ।
ਹੂੰ
ਸਾਨੂੰ ਬਿਨਾਂ ਗੱਲ ਤੋਂ ਗੈਂਗਵਾਰ ਨਾਲ ਗੈਂਗਸਟਰ ਬਣਾ ਕੇ ਕਿਹਾ ਗਿਆ ਕੁਛ ਚੈਨਲਾਂ ਨੇ।
ਹੂੰ
ਅਸੀਂ ਉਹ ਚੈਨਲਾਂ ਨੂੰ ਫੋਨ ਵੀ ਲਾਇਆ ਸੀ, ਤੁਹਾਨੂੰ ਨਾਲ ਕਲਿੱਪ ਵੀ ਦੇ ਦਾਂਗੇ, ਤੇ ਕੁਛ ਚੈਨਲ ਨੇ ਜੀ।
ਹੂੰ ਹੂੰ
ਤੇ ਅਸੀਂ ਤਾਂ ਕੋਈ ਇਨਵੋਲਵਮੈਂਟ ਹੈ ਹੀ ਨਹੀਂ ਸੀ ਬਾਈ ਜੀ, ਸਾਨੂੰ ਤਾਂ ਇਹਨਾਂ ਨੇ ਕ੍ਰਿਮੀਨਲ ਬਣਾਤਾ, ਹਿਸਟਰੀ ਬਣਾਤੀ ਸਾਡੀ ਇਹਨਾਂ ਨੇ
ਹੂੰ
ਜੇ ਨਾਲੇ ਬਾਈ ਸਾਡੀ ਹਿਸਟਰੀ ਹੁੰਦੀ ਵੀ ਨਾ, ਮੇਰਾ ਲਾਇਸੈਂਸ 2023 ਚ ਬਣਿਆ, 22 23 ਚ।
ਸਾਨੂੰ ਜੇਲ੍ਹ 'ਚ।
ਹੂੰ
ਤੁਹਾਨੂੰ ਪਤਾ ਆਰਮ ਲਾਇਸੈਂਸ ਲੈਣਾ ਕਿੰਨਾ ਔਖਾ Punjab 'ਚ, ਤੁਹਾਨੂੰ ਵੀ ਪਤਾ ਬਈ ਪ੍ਰੋਸੈਸ ਦਾ।
ਬਹੁਤ
ਜਿਹੜੇ ਬੰਦੇ ਦੀ ਕ੍ਰਿਮੀਨਲ ਹਿਸਟਰੀ ਹੋਵੇ ਉਹਨਾਂ ਦਾ ਲਾਇਸੈਂਸ ਮਿਲਦੇ ਨਹੀਂ, ਜੇ ਕਿਸੇ ਪਰਚਾ ਹੋਵੇ ਜਾਂ ਹੋਰ ਹੋਵੇ।
ਮਿਲਦਾ ਹੀ ਨਹੀਂ,
ਹੁਣ ਮੇਰੇ ਤੇ ਇਹਨਾਂ ਨੇ ਝੂਠਾ ਪਰਚਾ ਕਰਤਾ। ਹੁਣ ਜੇ ਮੈਂ ਚਲੋ ਹੁਣ ਮੇਰੇ ਕੋਲ ਨਾ ਹੁੰਦਾ, ਮੈਂ ਲੈਣਾ ਹੁੰਦਾ, ਮੈਨੂੰ ਕਿਵੇਂ ਮਿਲ ਜਾਂਦਾ, ਜਾਂ ਇਹਨੇ ਅੱਗੇ ਲੈਣਾ ਨੂੰ ਕਿਵੇਂ ਮਿਲ ਜੂ?
ਅਸੀਂ ਬਾਈ ਜੀ, ਤੁਸੀਂ ਐਂ ਲਓ 2013 ਤੋਂ ਹੇਮਕੁੰਟ ਸਾਹਿਬ ਜਾਣ ਲੱਗੇ ਬਾਈ ਜੀ।
ਨਹੀਂ ਮਿਲ ਸਕਦਾ।
ਅਸੀਂ ਦੋਨੇ ਇਹ ਬਾਹਰ ਸੀ ਜਦੋਂ ਦਾ ਇਹ ਆਇਆ, ਉਦੋਂ ਦਾ ਮੈਂ ਹਰ ਸਾਲ ਸਾਡੇ ਪਿੰਡ ਚੋਂ, ਆਲੇ ਦੁਆਲੇ ਦੇ ਪਿੰਡਾਂ ਚੋਂ ਬਾਈ ਅਸੀਂ ਲੰਗਰ ਇਕੱਠਾ ਕਰਦੇ ਹਾਂ, ਸਾਰੇ ਸਮਾਜ ਸੇਵਾ ਦੇ ਕੰਮ ਕਰਦੇ ਹਾਂ। 2-2.5 ਮਹੀਨੇ ਅਸੀਂ ਹਰ ਸਾਲ ਹੇਮਕੁੰਟ ਸਾਹਿਬ ਲਾ ਕੇ ਆਉਂਦੇ ਬਾਈ ਜੀ।
ਹੂੰ
ਜਿਹਦੇ ਕਿਸੇ ਕੁੜੀ ਦਾ ਵਿਆਹ ਕਰਨ ਵਾਲਾ, ਕਿਸੇ ਦਾ ਘਾਟ ਹੈਗਾ, ਤੁਸੀਂ ਸਾਡੇ ਪਿੰਡ ਚੋਂ ਦੇਖ ਲਓ, ਕੋਈ ਸਾਡੀ ਫੋਟੋ ਵੀਡੀਓ ਪਈ ਹੋਣੀ ਹੈ। ਤੇ ਅਸੀਂ ਲੋਕਾਂ ਦੇ ਸਮਾਜ ਸੇਵਾ ਦੇ ਵੀ ਕੰਮ ਬਹੁਤ ਕਰਦੇ ਹਾਂ, ਪਰ ਸਾਨੂੰ ਇੰਨੀ ਉਮੀਦ ਨਹੀਂ ਸੀ ਵੀ ਸਾਡੇ ਨਾਲ ਇੰਨਾ ਧੱਕਾ ਕਰਨਗੇ ਲੋਕ ਜੀ।
ਹੂੰ ਤੁਸੀਂ ਸਮਾਜ ਸੇਵਾ ਦਾ ਫਲ ਖੱਟ ਰਹੇ ਹੋ ਨਾ?
ਅਸੀਂ ਹਾਂਜੀ, ਲੋਕਾਂ ਨੂੰ ਫਿਰ ਇਹ ਕੱਟਣਾ ਹੀ ਪੈਂਦਾ ਜੀ। ਜੋ ਕੰਮ ਆਪਾਂ ਸਿੱਧੇ ਰਾਹ ਜਾਂਦੇ ਹਾਂ, ਲੋਕਾਂ ਤੋਂ ਜਰਿਆ ਨਹੀਂ ਜਾਂਦਾ ਜੀ।
ਹੂੰ
ਹੁਣ ਮੈਂ ਅੱਜ ਜ਼ਿੰਦਗੀ 'ਚ, ਮੇਰੇ ਦਾਦਾ ਜੀ ਪਹਿਲਾਂ ਮੁਲਾਜ਼ਮ ਸੀ, ਮੇਰੇ ਡੈਡੀ ਮੁਲਾਜ਼ਮ ਨੇ, ਮੈਂ ਜ਼ਿੰਦਗੀ 'ਚ ਹੁਣ ਪਹਿਲੀ ਵਾਰੀ ਖੇਤੀ ਕੀਤੀ ਸੀ ਜੀ।
ਹੂੰ
ਤੁਸੀਂ ਹਿਸਾਬ ਲਾ ਲਓ, ਲੋਕਾਂ ਤੋਂ ਜਰਿਆ ਨਹੀਂ ਗਿਆ ਜੀ।
ਹੂੰ
ਫਿਰ ਮੈਨੂੰ ਫਿਰ ਕਰਾਹੇ ਪਾਉਣ ਦੀ ਗੱਲ ਕਰੀ ਜਾਂਦੇ ਨੇ ਜੀ।
ਮੈਂ ਦਰਸ਼ਕਾਂ ਨੂੰ ਦੱਸਣਾ ਚਾਹੂੰਗਾ ਕਿ ਇਹ ਵੀਰ ਹੁਣ ਵੀ ਸਿੱਧਾ ਥਾਣੇ ਦੇ ਵਿੱਚੋਂ ਜ਼ਮਾਨਤ ਕਰਾ ਕੇ ਹੀ ਇੱਥੇ ਆਏ ਨੇ। ਜ਼ਮਾਨਤ ਕਰਾ ਕੇ ਅਸੀਂ ਬਾਈ ਹੋਰਾਂ ਦੇ ਖੇਤ 'ਚ ਹੀ ਖੜ੍ਹੇ ਹਾਂ। ਜ਼ਮਾਨਤ ਕਰਾ ਕੇ ਥਾਣੇ 'ਚੋਂ ਸਿੱਧਾ ਇੱਥੇ ਹੀ ਆ ਰਹੇ ਨੇ, ਆਪਣੇ ਨਾਲ ਗੱਲਬਾਤ ਹੀ ਕਰ ਰਹੇ ਨੇ। ਸ਼ਾਇਦ ਇਹ ਹੁਣ ਤੱਕ ਘਰੇ ਵੀ ਨਹੀਂ ਗਏ ਹੋਣੇ। ਬਾਈ, ਜਿਹੜਾ ਫਿਰ ਕੱਲ੍ਹ ਪਰਚਾ ਹੋਇਆ, ਉਹਦੇ ਵਿੱਚ ਤੁਹਾਡਾ ਨਾਮ ਵੀ ਸ਼ਾਮਲ ਸੀ?
ਨਹੀਂ ਨਹੀਂ, ਉਹਦੇ ਵਿੱਚ ਮੇਰਾ ਨਾਮ ਨਹੀਂ ਸ਼ਾਮਲ ਸੀ, ਉਹਦੇ ਵਿੱਚ ਇਕੱਲਾ Manjeet Singh ਦੇ ਨਾਮ ਸ਼ਾਮਲ ਸੀ।
ਅੱਛਾ।
ਉਹਦੀ ਅੱਜ ਜ਼ਮਾਨਤ ਅਸੀਂ ਹੁਣੀ SDM ਦਫ਼ਤਰ 'ਚੋਂ ਆਇਆ ਜ਼ਮਾਨਤ ਕਰਾ ਕੇ।
ਹੂੰ
ਇੱਕ 323, 341, 506 ਉਹ ਕੱਲ੍ਹ ਹੋਇਆ ਸੀ। ਉਹ ਸਾਨੂੰ ਇੱਕ ਅੱਜ ਪਤਾ ਇੱਕ ਅੱਜ ਕਰਤਾ ਉਹਨਾਂ ਨੇ 751, ਤੇ ਉਹਦਾ ਜ਼ਮਾਨਤਾਂ ਕਰਾ ਕੇ ਸਿੱਧਾ ਇੱਥੇ ਆਇਆ।
ਹੂੰ ਬਾਈ, ਹੁਣ ਤੁਸੀਂ ਚਾਹੁੰਦੇ ਕੀ ਹੋ ਇਸ ਮਸਲੇ ਦੇ ਵਿੱਚ? ਕਿਉਂਕਿ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਜਥੇਬੰਦੀਆਂ ਦੇ ਪ੍ਰੈਸ਼ਰ ਦੇ ਅਧੀਨ Police ਪਰਚਾ ਕਰ ਦਿੰਦੀ ਹੈ, ਪਰ ਜਦ ਕਿ ਅਸੀਂ ਸਾਰੇ ਜਾਣਦੇ ਹਾਂ ਜਿਹੜਾ ਕੋਈ ਵੀ ਪ੍ਰੋਸੈਸ ਹੈ ਕਾਨੂੰਨੀ ਹੈ, ਉਹ ਕਾਨੂੰਨ ਦੇ ਮੁਤਾਬਕ ਹੋਣਾ ਚਾਹੀਦਾ। ਤੁਸੀਂ ਇਸ ਮਸਲੇ ਦੇ ਵਿੱਚ ਹੁਣ ਕੀ ਚਾਹੁੰਦੇ ਹੋ?
ਅਸੀਂ ਇਸ ਮਸਲੇ ਦੇ ਵਿੱਚ ਇਹ ਚਾਹੁੰਦੇ ਹਾਂ, ਜੋ ਸਾਡੇ ਤੇ ਪਰਚੇ ਹੋਏ ਨੇ ਜੀ, ਉਹ ਰੱਦ ਕੀਤੇ ਜਾਣ ਝੂਠੇ, ਤੇ ਮਤਲਬ ਕੈਂਸਲੇਸ਼ਨ ਭਰੀ ਜਾਵੇ ਉਹਨਾਂ ਦੀ, ਤੇ ਜਿਹੜੀ ਬਣਦੀ ਕਾਰਵਾਈ ਹੈ ਇਹਦੇ ਪਿਤਾ ਜੀ ਤੇ ਅਸੀਂ SPD ਸਾਹਿਬ ਕੋਲੇ ਮਤਲਬ ਦਿੱਤੀ ਹੋਈ ਅਰਜੀ, ਉਹ ਹਲੇ ਪੈਂਡਿੰਗ ਪਈ ਆ ਵੀ ਉਹ ਪਰਚਾ ਹੋਵੇ ਤੇ ਨਾਲ ਵਾਲਾ ਜਿਹੜਾ ਕੱਲ੍ਹ ਵਾਲਾ ਪਰਚਾ ਬਰਾਬਰ ਦਾ ਇਹ ਤੇ ਹੋਣਾ ਚਾਹੀਦਾ ਜੀ।
ਹੂੰ ਹੂੰ ਹੂੰ
ਤੇ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਵੀ ਇਹਨਾਂ ਤੋਂ ਡਰਨ ਦੀ ਲੋੜ ਨਹੀਂ, ਇਹਨਾਂ ਦੇ ਦਬਾਅ 'ਚ ਆ ਕੇ ਕਿਸੇ ਆਮ ਇਨਸਾਨ ਤੇ ਪਰਚਾ ਪਾ ਕੇ ਜ਼ਿੰਦਗੀ ਖਰਾਬ ਕਰਨ ਦੀ ਲੋੜ ਨਹੀਂ। ਕੱਲ੍ਹ ਨੂੰ ਜੇ ਇਹ ਪਰਚਾ ਧਰਨਾ ਲਾਉਂਦੇ ਨੇ ਕਿਸੇ ਵੀ ਸਬੰਧ 'ਚ, ਅਸੀਂ ਇਹਨਾਂ ਦੇ ਬਰਾਬਰ ਧਰਨਾ ਲਾਵਾਂਗੇ ਜੀ।
ਪਰ ਬਾਈ ਜੀ, ਜਿਸ ਤਰ੍ਹਾਂ ਤੁਹਾਡੇ ਝੜਪ ਹੋ ਰਹੀ ਹੈ ਪਿੰਡ ਦੇ ਵਿੱਚ, ਗੁੱਟਬੰਦੀ ਬਣ ਗਈ ਤੁਹਾਡੇ ਪਿੰਡ ਦੇ ਵਿੱਚ, ਇੱਕ ਤੁਹਾਡਾ ਧੜਾ ਹੋ ਗਿਆ, ਦੂਜਾ ਧੜਾ ਹੋ ਗਿਆ, ਜੇਕਰ ਇਹ ਸਾਰੀਆਂ ਕੁਝ ਵੀ ਘਟਨਾਵਾਂ ਵਾਪਰੀਆਂ ਨੇ, ਇਹਨਾਂ ਦੇ ਵਿੱਚ ਤੁਹਾਨੂੰ ਦੋਸ਼ੀ ਪਾਇਆ ਜਾਂਦਾ, ਤੁਸੀਂ ਸਜ਼ਾ ਭੁਗਤਣ ਲਈ ਤਿਆਰ ਹੋ?
ਹਾਂਜੀ, ਅਸੀਂ ਤਿਆਰ ਹਾਂ ਜੀ। ਜੇ ਅਸੀਂ ਦੋਸ਼ੀ ਹੋਏ ਅਸੀਂ ਸਜ਼ਾ ਭੁਗਤਣ ਲਈ ਤਿਆਰ ਹਾਂ ਜੀ।
ਪ੍ਰਸ਼ਾਸਨ ਦਾ ਸਾਥ ਤੁਸੀਂ ਜਿਹੜੀ ਕੋਈ ਵੀ ਕਾਰਵਾਈ ਹੁੰਦੀ ਹੈ ਉਹਦੇ ਵਿੱਚ ਪੁੱਛਗਿੱਛ ਦੇ ਵੀ ਇਨਵੈਸਟੀਗੇਸ਼ਨ 'ਚ ਸਾਥ ਦਿਓਗੇ ਪੂਰਾ?
ਹਾਂ, ਪੂਰਾ। ਪਹਿਲਾਂ ਵੀ ਦਿੱਤਾ ਜੀ, ਹੁਣ ਵੀ ਦੇਵਾਂਗੇ ਜੀ। ਅਸੀਂ ਪਹਿਲਾਂ ਵੀ ਨਹੀਂ ਭੱਜੇ ਜੀ, ਅਸੀਂ ਹੁਣ ਵੀ ਨਹੀਂ ਭੱਜਾਂਗੇ ਜੀ ਅੱਗੇ ਤੋਂ।
ਬਾਈ ਜੀ, ਕੀ ਚਾਹੁੰਦੇ ਹੋ ਇਨਸਾਫ ਇਸ ਮਸਲੇ ਦੇ ਵਿੱਚ?
ਅਸੀਂ ਤਾਂ ਇਹੀ ਚਾਹੁੰਦੇ ਵੀ ਜਿਹੜੇ ਸਾਡੇ ਤੇ ਪਰਚੇ ਹੋਏ ਨੇ ਬਈ, ਉਹ ਰੱਦ ਕੀਤੇ ਜਾਣ।
ਹੂੰ ਹੂੰ
ਜਿਹੜੇ ਅਸੀਂ ਦਰਖਾਸਤ ਦਿੱਤੀ ਆ ਇਹਦੇ ਪਿਤਾ ਜੀ ਦੇ ਖਿਲਾਫ, ਨਿਰਭੈ ਦੇ ਖਿਲਾਫ, ਸਾਡੇ ਕੋਲ ਵੀਡੀਓ ਐਵੀਡੈਂਸ ਵੀ ਆ, ਅਸੀਂ Police ਨੂੰ ਦਿੱਤਾ ਜਿਹ 'ਚ ਇਹ ਗੰਦੇ ਇਸ਼ਾਰੇ ਕਰ ਰਿਹਾ, ਉਹ 'ਚ ਆਡੀਓ ਵੀ ਆ, ਕੈਮਰੇ 'ਚ ਆਡੀਓ ਰਿਕਾਰਡਿੰਗ ਹੋਈ ਆ ਵੀ ਗਾਲਾਂ ਕੱਢ ਰਿਹਾ।
ਹੂੰ ਅੱਛਾ। ਹੂੰ ਹੂੰ ਹੂੰ
ਉਹਦੇ ਉੱਤੇ ਤੇ ਬਣਦੀ ਕਾਰਵਾਈ ਕੀਤੀ ਜਾਵੇ, ਜੇ ਨਿਰਪੱਖ ਜਾਂਚ ਕੀਤੀ ਜਾਵੇ ਹਰ ਚੀਜ਼ ਦੀ।
ਹੂੰ
ਜੇ ਕੱਲ੍ਹ ਨੂੰ ਅੱਗੇ ਵੀ ਕੋਈ ਸਾਡੇ 'ਤੇ ਦੋਸ਼ ਲਾਉਂਦੇ ਨੇ, ਪਹਿਲਾਂ ਉਹਦੀ ਜਾਂਚ ਕੀਤੀ ਜਾਵੇ, ਕੋਈ ਥੋੜ੍ਹੀ ਬਹੁਤੀ ਪੁੱਛਗਿੱਛ ਪਿੰਡ 'ਚੋਂ ਕੀਤੀ ਜਾਵੇ।
ਹੂੰ ਹੂੰ
ਫਿਰ ਜੇ ਸਾਡੇ ਅਸੀਂ ਗਲਤ ਹਾਂ, ਕੋਈ ਬਣਦੀ ਕਾਰਵਾਈ ਸਾਡੇ 'ਤੇ ਕਰਨ, ਜੇ ਅਸੀਂ ਕੁਛ ਕਰਦੇ ਹਾਂ ਅਸੀਂ ਭੁਗਤਣ ਨੂੰ ਤਿਆਰ ਹਾਂ, ਪਰ ਕੋਈ ਝੂਠਾ ਪਰਚਾ ਨਾ ਕੀਤਾ ਜਾਵੇ।
ਹੂੰ ਸੋ ਕਿਤੇ ਨਾ ਕਿਤੇ ਬਾਈ ਹੋਰੀ ਕਹਿੰਦੇ ਨੇ ਕਿ ਜਿਹੜੀ ਕਾਰਵਾਈ ਹੈ Police ਦੀ ਉਹ ਨਿਰਪੱਖ ਹੋਣੀ ਚਾਹੀਦੀ ਆ, ਉਹ ਕਿਸੇ ਦਬਾਅ ਜਾਂ ਪ੍ਰੈਸ਼ਰ ਦੇ ਅੰਡਰ ਨਹੀਂ ਹੋਣੀ ਚਾਹੀਦੀ। ਕਾਨੂੰਨੀ ਪ੍ਰਕਿਰਿਆ ਜਿਹੜੀ ਉਹਦੇ ਮੁਤਾਬਕ ਕਾਰਵਾਈ ਹੋਣੀ ਚਾਹੀਦੀ ਆ। ਬੇਸ਼ੱਕ ਇਹ ਵੀਰ ਕਹਿੰਦੇ ਵੀ ਸਾਡਾ ਦੋਸ਼ ਨਿਕਲਦਾ ਤਾਂ ਇਹ ਬਣਦੀ ਸਜ਼ਾ ਦੇ ਲਈ ਵੀ ਤਿਆਰ ਨੇ, ਬਣਦੀ ਕਾਰਵਾਈ ਦੇ ਲਈ ਜੋ ਵੀ ਕਾਰਵਾਈ ਆ ਉਹਦੇ ਵਿੱਚ Police ਦਾ ਸਾਥ ਦੇਣ ਲਈ ਤਿਆਰ ਨੇ। ਪਰ ਦੂਜੇ ਪਾਸੇ ਜਿਹੜੇ ਕਹਿੰਦੇ ਨੇ ਕਿ ਅਸੀਂ ਵੀ ਦਰਖਾਸਤ ਦਿੱਤੀ ਸੀ ਤਾਂ ਜਿਹੜੀ ਵਿਰੋਧੀ ਧਿਰ ਹੈ ਉਹਦੇ ਉੱਤੇ ਪਰਚਾ ਕਿਉਂ ਨਹੀਂ ਹੋਇਆ ਬਰਾਬਰ? ਸੋ ਕਿਤੇ ਨਾ ਕਿਤੇ ਇੱਕ ਵੱਡਾ ਸਵਾਲ ਇਸ ਮਸਲੇ ਦੇ ਵਿੱਚ ਸਾਹਮਣੇ ਆਉਂਦਾ। ਤੇ ਵੱਡਾ ਸਵਾਲ ਇੱਕ ਹੋਰ ਜਿਹੜਾ ਕਿ ਇਹਨਾਂ ਵਿਅਕਤੀਆਂ ਨੂੰ ਲੈ ਕੇ ਸਾਹਮਣੇ ਆਇਆ ਸੀ ਕਿ ਪਿੰਡ ਦੇ ਰਹਿਣ ਵਾਲੇ ਆਮ ਘਰਾਂ ਦੇ ਨੌਜਵਾਨ ਨੇ ਜਿਨ੍ਹਾਂ ਨੂੰ ਕੱਲ ਮੀਡੀਆ ਦੀਆਂ ਖਬਰਾਂ ਦੇ ਵਿੱਚ ਗੈਂਗਸਟਰ ਬਣਾ ਕੇ ਪੇਸ਼ ਕੀਤਾ ਗਿਆ। ਸੋ ਗੈਂਗਸਟਰ ਸ਼ਬਦ ਹੈ ਜਿਹੜਾ ਬੜੀ ਛੇਤੀ ਕਿਸੇ ਦੇ ਨਾਂ ਦੇ ਨਾਲ ਲਾ ਦਿੱਤਾ ਜਾਂਦਾ ਹੈ, ਪਰ ਜਦੋਂ ਉਹ ਨਾਂ ਦੇ ਨਾਲੋਂ ਉਹ ਗੈਂਗਸਟਰ ਸ਼ਬਦ ਮਿਟਾਉਣਾ ਪੈਂਦਾ, ਉਹਦੇ ਪਿੱਛੇ ਕਈ ਪੀੜ੍ਹੀਆਂ ਬਰਬਾਦ ਹੋ ਜਾਂਦੀਆਂ ਨੇ। ਜਿਸ ਤਰ੍ਹਾਂ ਇਹਨਾਂ ਵੀਰਾਂ ਦੇ ਨਾਮ ਦੇ ਨਾਲ ਗੈਂਗਸਟਰ ਸ਼ਬਦ ਲਗਾਇਆ ਗਿਆ, ਤਾਂ ਇਹ ਸੋਚ ਰਹੇ ਨੇ ਕਿ ਅਸੀਂ ਕੀ ਕਰਨਾ ਚਾਹੁੰਦੇ ਸੀ, ਅਸੀਂ ਸਮਾਜ ਸੇਵਾ ਦੇ ਕੰਮ ਕਰਨਾ ਚਾਹੁੰਦੇ ਸੀ, ਪਰ ਸਾਨੂੰ ਕਿਸ ਪਾਸੇ ਧੱਕਿਆ ਜਾ ਰਿਹਾ ਹੈ। ਇਸ ਗੱਲ ਦਾ ਜਵਾਬ ਅਸੀਂ ਦਰਸ਼ਕਾਂ ਤੋਂ ਕਮੈਂਟਾਂ ਦੇ ਵਿੱਚ ਲੈਣਾ ਚਾਹਾਂਗੇ ਕਿ ਤੁਸੀਂ ਇਸ ਮਾਮਲੇ ਦੇ ਵਿੱਚ ਕੀ ਕਹਿਣਾ ਚਾਹੋਗੇ। ਤੁਸੀਂ ਕਮੈਂਟ ਬਾਕਸ 'ਚ ਆਪਣੀ ਰਾਏ ਦੇਣਾ ਨਾ ਭੁੱਲਿਓ। ਜੁੜੇ ਰਹੋ Puadh web tv ਦੇ ਨਾਲ। ਸਤਿ ਸ਼੍ਰੀ ਅਕਾਲ।